ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪੈਂਤੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛੱਤੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਨਕ ਪੁਰਖ ਅੰਸਾ ਅਵਤਾਰ। ਗੁਰੂ ਜੀ ਫਰਮਾਨ ਕਰਦੇ ਹਨ ਕਿ ਹੋਰ ਅਨੇਕਾਂ ਹੀ ਛੋਟੇ-ਛੋਟੇ ਉਸਦੇ ਅਵਤਾਰ ਹੋਏ ਹਨ। ਅਨਕ ਇੰਦਰ ਊਭੇ ਦਰਬਾਰ। ਇਸ ਤਰ੍ਹਾਂ ਇੰਦਰ ਦੇਵਤਾ ਵੀ ਇੱਕ ਨਹੀਂ ਹੋਇਆ, ਅਨੇਕਾਂ ਹੀ ਇੰਦਰ ਦੇਵਤੇ ਉਸ ਪਰਮਾਤਮਾ ਦੇ ਦਰ ਤੇ ਖਲੋਤੇ ਰਹਿੰਦੇ ਹਨ। ਅਨਕ ਪਵਨ ਪਾਵਕ ਅਰ ਨੀਰ। ਹੇ ਸੰਤ ਜਨੋ, ਪਰਮਾਤਮਾ ਦਾ ਦਰਬਾਰ ਹੈਰਾਨ ਕਰਨ ਵਾਲਾ ਹੈ। ਉਸ ਦੇ ਪੈਦਾ ਕੀਤੇ ਹੋਏ ਅਨੇਕਾਂ ਹੀ ਹਵਾ, ਪਾਣੀ ਅਤੇ ਅੱਗ ਆਦਿਕ ਹਨ। ਅਨਕ ਰਤਨ ਸਾਗਰ ਦਧ ਖੀਰ। ਅਤੇ ਉਸ ਦੇ ਪੈਦਾ ਕੀਤੇ ਹੋਏ ਅਨੇਕਾਂ ਹੀ ਰਤਨਾਂ ਦੇ, ਦਹੀਂ ਦੇ, ਦੁੱਧ ਦੇ ਸਮੁੰਦਰ ਹਨ। ਅਨਕ ਸੂਰ ਸਸੀਅਰ ਨਖਿਆਤ। ਅਤੇ ਉਸ ਪਰਮਾਤਮਾ ਦੇ ਬਣਾਏ ਹੋਏ ਅਨੇਕਾਂ ਹੀ ਸੂਰਜ, ਚੰਦਰਮਾ ਅਤੇ ਤਾਰੇ ਹਨ। ਅਨਕ ਦੇਵੀ ਦੇਵਾ ਬਹੁ ਭਾਂਤ। ਅਤੇ ਉਸ ਪਰਮਾਤਮਾ ਨੇ ਕਈ ਕਿਸਮਾਂ ਦੇ ਅਨੇਕਾਂ ਹੀ ਦੇਵੀਆਂ ਅਤੇ ਦੇਵਤੇ ਪੈਦਾ ਕਰ ਦਿੱਤੇ ਹਨ। ਅਨਕ ਬਸੁਧਾ ਅਨਕ ਕਾਮਧੇਨ। ਹੇ ਸੰਤ ਜਨੋ, ਪਰਮਾਤਮਾ ਦਾ ਦਰਬਾਰ ਅਚਰਜ ਹੈ। ਉਸ ਦੀਆਂ ਪੈਦਾ ਕੀਤੀਆਂ ਅਨੇਕਾਂ ਧਰਤੀਆਂ ਅਤੇ ਅਨੇਕਾਂ ਹੀ ਮਨੋਕਾਮਨਾ ਪੂਰੀਆਂ ਕਰਨ ਵਾਲੀਆਂ ਸਵਰਗ ਦੀਆਂ ਗਾਈਆਂ ਹਨ। ਅਨਕ ਪਾਰਜਾਤ ਅਨਕ ਮੁਖ ਬੇਨ। ਅਤੇ ਅਨੇਕਾਂ ਹੀ ਪਾਰਜਾਤ ਰੁੱਖ ਅਤੇ ਅਨੇਕਾਂ ਹੀ ਕ੍ਰਿਸ਼ਨ ਅਵਤਾਰ ਹਨ, ਜਿਹੜੇ ਪਰਮਾਤਮਾ ਨੇ ਪੈਦਾ ਕੀਤੇ ਹੋਏ ਹਨ। ਅਨਕ ਆਕਾਸ ਅਨਕ ਪਾਤਾਲ। ਪਰਮਾਤਮਾ ਦੇ ਪੈਦਾ ਕੀਤੇ ਹੋਏ ਅਨੇਕਾਂ ਹੀ ਆਕਾਸ਼ ਅਤੇ ਅਨੇਕਾਂ ਹੀ ਪਤਾਲ ਹਨ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਪਾਲ ਥਕੇ ਵੇਦ ਕਹਿ ਨਿਕਵਾਤ। ਅਨਕ ਮੁਖੀ ਜਪੀਐ ਗੋਪਾਲ। ਹੇ ਸੰਤ ਜਨੋ, ਉਸ ਗੋਪਾਲ ਨੂੰ ਅਨੇਕਾਂ ਮੂੰਹਾਂ ਦੀ ਰਾਹੀਂ ਜਪਿਆ ਜਾ ਰਿਹਾ ਹੈ। ਅਨੇਕਾਂ ਹੀ ਜੀਵ ਉਸ ਦਾ ਨਾਮ ਜਪਦੇ ਹਨ। ਅਨਕ ਸ਼ਾਸਤਰ ਸਿਮਰਤ ਪੁਰਾਨ। ਹੇ ਸੰਤ ਜਨੋ, ਪਰਮਾਤਮਾ ਦਾ ਦਰਬਾਰ ਹੈਰਾਨ ਕਰਨ ਵਾਲਾ ਹੈ। ਅਨੇਕਾਂ ਸ਼ਾਸਤਰਾਂ, ਸਿਮਰਤੀਆਂ ਅਤੇ ਪੁਰਾਣਾਂ ਰਾਹੀਂ ਪਰਮਾਤਮਾ ਨੂੰ ਲੋਕ ਜਪ ਰਹੇ ਹਨ। ਅਨਕ ਜੁਗਤ ਹੋਵਤ ਬਖਿਆਨ।
ਅਤੇ ਅਨੇਕਾਂ ਤਰੀਕਿਆਂ ਨਾਲ ਉਸ ਦੇ ਗੁਣਾਂ ਦਾ ਉਪਦੇਸ਼ ਹੋ ਰਿਹਾ ਹੈ। ਅਨਿਕ ਸਰੋਤੇ ਸੁਨਹਿ ਨਿਧਾਨ। ਹੇ ਸੰਤ ਜਨੋ, ਅਨੇਕਾਂ ਹੀ ਸੁਣਨ ਵਾਲੇ ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਦੀਆਂ ਸਿਫਤਾਂ ਸੁਣ ਰਹੇ ਹਨ। ਸਰਬ ਜੀਅ ਪੂਰਨ ਭਗਵਾਨ। ਹੇ ਸੰਤ ਜਨੋ, ਉਹ ਭਗਵਾਨ ਪਰਮਾਤਮਾ ਸਾਰੇ ਹੀ ਜੀਵਾਂ ਵਿੱਚ ਵਿਆਪਕ ਹੈ। ਅਨਿਕ ਧਰਮ ਅਨਿਕ ਕੁਮੇਰ। ਹੇ ਸੰਤ ਜਨੋ, ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਅਨੇਕਾਂ ਧਰਮਰਾਜ ਹਨ, ਅਨੇਕਾਂ ਹੀ ਧਨ ਦੇ ਦੇਵਤੇ ਕੁਬੇਰ ਹਨ। ਅਨਿਕ ਵਰਨ ਅਨਿਕ ਕਨਕ ਸੁਮੇਰ। ਅਨੇਕਾਂ ਸਮੁੰਦਰ ਦੇ ਦੇਵਤੇ ਵਰੁਣ ਹਨ ਅਤੇ ਅਨੇਕਾਂ ਹੀ ਸੋਨੇ ਦੇ ਸੁਮੇਰ ਪਰਬਤ ਹਨ, ਉਸ ਪਰਮਾਤਮਾ ਨੇ ਜੋ ਪੈਦਾ ਕੀਤੇ ਹਨ। ਅਨਿਕ ਸੇਖ ਨਵਤਨ ਨਾਮ ਲੇਹ। ਅਤੇ ਅਨੇਕਾਂ ਹੀ ਉਸ ਦੇ ਬਣਾਏ ਹੋਏ ਸ਼ੇਸ਼ਨਾਗ ਹਨ, ਜੋ ਹਰ ਰੋਜ਼ ਉਸ ਦਾ ਨਵਾਂ ਹੀ ਨਾਮ ਲੈਂਦੇ ਹਨ। ਪਾਰ ਬ੍ਰਹਮ ਕਾ ਅੰਤ ਨ ਤੇਹ। ਹੇ ਸੰਤ ਜਨੋ, ਜਿੰਨੇ ਵੀ ਨਾਮ ਲੈ ਰਹੇ ਹਨ, ਧਰਤੀ ਪਤਾਲ ਦੇਵੀ ਦੇਵਤੇ ਸ਼ੇਸ਼ਨਾਗ ਗਾ ਰਹੇ ਹਨ ਜੀ ਜੰਤ, ਉਹਨਾਂ ਵਿੱਚੋਂ ਕਿਸੇ ਨੇ ਉਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਲੱਭਾ। ਪਰਮਾਤਮਾ ਦੇ ਗੁਣ ਅਪਰੰਪਾਰ ਹਨ। ਅਨਿਕ ਪੁਰੀਆ ਅਨਿਕ ਤਹਿ ਖੰਡ। ਹੇ ਸੰਤ ਜਨੋ, ਪਰਮਾਤਮਾ ਦਾ ਦਰਬਾਰ ਹੈਰਾਨ ਕਰਨ ਵਾਲਾ ਹੈ। ਉਸ ਦੇ ਪੈਦਾ ਕੀਤੇ ਹੋਏ ਅਨੇਕਾਂ ਖੰਡ ਹਨ ਅਤੇ ਅਨੇਕਾਂ ਹੀ ਪੁਰੀਆਂ ਹਨ। ਅਨਿਕ ਰੂਪ ਰੰਗ ਬ੍ਰਹਮੰਡ। ਉਸ ਪਰਮਾਤਮਾ ਦੇ ਬਣਾਏ ਹੋਏ ਅਨੇਕਾਂ ਰੂਪਾਂ ਰੰਗਾਂ ਦੇ ਬ੍ਰਹਿਮੰਡ ਹਨ। ਅਨੇਕ ਬਨਾ ਅਨੇਕ ਫਲ ਮੂਲ। ਉਸ ਦੇ ਪੈਦਾ ਕੀਤੇ ਹੋਏ ਅਨੇਕਾਂ ਜੰਗਲ ਤੇ ਉਹਨਾਂ ਵਿੱਚ ਉੱਗਣ ਵਾਲੇ ਅਨੇਕਾਂ ਕਿਸਮਾਂ ਦੇ ਫਲ ਅਤੇ ਕੰਦ ਮੂਲ ਹਨ। ਆਪੈ ਹੈ ਸੂਖਮ ਆਪੈ ਹੈ ਅਸਥੂਲ। ਫਿਰ ਉਹ ਪਰਮਾਤਮਾ ਆਪ ਹੀ ਅਦ੍ਰਿਸ਼ਟ ਰੂਪ ਵਾਲਾ ਹੈ, ਉਹ ਆਪ ਹੀ ਇਹ ਦਿਸਦਾ ਜਗਤ ਤਮਾਸ਼ਾ ਹੈ। ਪੱਤੇ ਪੱਤੇ ਡਾਲੀ ਡਾਲੀ ਵਿੱਚ ਆਪ ਹੀ ਉਹ ਪਰਮਾਤਮਾ ਵਾਸ ਕਰ ਰਿਹਾ ਹੈ। ਅਨੇਕ ਜੁਗਾਦ ਦਿਨਸ ਅਰ ਰਾਤ। ਹੇ ਸੰਤ ਜਨੋ, ਉਸ ਪਰਮਾਤਮਾ ਦੇ ਬਣਾਏ ਹੋਏ ਅਨੇਕਾਂ ਹੀ ਯੁੱਗ ਆਦਿਕ ਹਨ, ਅਨੇਕਾਂ ਹੀ ਦਿਨ ਹਨ ਅਤੇ ਅਨੇਕਾਂ ਹੀ ਰਾਤਾਂ ਹਨ। ਅਨੇਕ ਪਰਲੋ ਅਨੇਕ ਉਤਪਾਤ।
ਉਹ ਅਨੇਕਾਂ ਵਾਰੀ ਜਗਤ ਦਾ ਨਾਸ ਕਰਦਾ ਹੈ, ਅਨੇਕਾਂ ਵਾਰੀ ਜਗਤ ਉਤਪਤੀ ਕਰਦਾ ਹੈ। ਅਨਿਕ ਜੀਅ ਜਾ ਕੇ ਗ੍ਰਹਿ ਮਾਹੇ। ਹੇ ਸੰਤ ਜਨੋ, ਉਹ ਪਰਮਾਤਮਾ ਐਸਾ ਗ੍ਰਹਿਸਤੀ ਹੈ ਕਿ ਉਸ ਦੇ ਘਰ ਵਿੱਚ ਅਨੇਕਾਂ ਹੀ ਜੀਵ ਹਨ। ਰਮਤ ਰਾਮ ਪੂਰਨ ਸਰਬ ਠਾਏ। ਉਹ ਸਭ ਥਾਵਾਂ ਵਿੱਚ ਵਿਆਪਕ ਹੈ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਭ ਥਾਵਾਂ ਵਿੱਚ ਮੌਜੂਦ ਹੈ। ਅਨਿਕ ਮਾਇਆ ਜਾ ਕੀ ਲਖੀ ਨਾ ਜਾਏ। ਹੇ ਸੰਤ ਜਨੋ, ਪਰਮਾਤਮਾ ਦਾ ਦਰਬਾਰ ਹੈਰਾਨ ਕਰਨ ਵਾਲਾ ਹੈ, ਜਿਸ ਦੀ ਰਚੀ ਹੋਈ ਅਨੇਕਾਂ ਰੰਗਾਂ ਦੀ ਮਾਇਆ ਸਮਝੀ ਨਹੀਂ ਜਾ ਸਕਦੀ। ਅਨਿਕ ਕਲਾ ਖੇਲੈ ਹਰ ਰਾਏ। ਉਹ ਪ੍ਰਭੂ ਪਾਤਸ਼ਾਹ ਅਨੇਕਾਂ ਕੌਤਕ ਰਚਾ ਰਿਹਾ ਹੈ। ਅਨਿਕ ਧੁਨਤ ਲਲਿਤ ਸੰਗੀਤ। ਉਸ ਪਰਮਾਤਮਾ ਦੇ ਦਰ ਤੇ ਅਨੇਕਾਂ ਸੁਰੀਲੇ ਰਾਗਾਂ ਦੀ ਧੁਨੀ ਹੋ ਰਹੀ ਹੈ। ਅਨਿਕ ਗੁਪਤ ਪ੍ਰਗਟੇ ਤਹਿ ਚੀਤ। ਉੱਥੇ ਅਨੇਕਾਂ ਹੀ ਚਿੱਤਰ ਗੁਪਤ ਪ੍ਰਤੱਖ ਦਿਸਦੇ ਹਨ। ਸਭ ਤੇ ਊਚ ਭਗਤ ਜਾ ਕੈ ਸੰਗ। ਹੇ ਸੰਤ ਜਨੋ, ਉਹ ਪਰਮਾਤਮਾ ਸਭ ਤੋਂ ਉੱਚਾ ਹੈ, ਜਿਸ ਦੇ ਦਰ ਤੇ ਅਨੇਕਾਂ ਹੀ ਭਗਤ ਹਨ ਜੋ ਉਸ ਦੀ ਭਗਤੀ ਕਰਦੇ ਹਨ। ਆਠ ਪਹਿਰ ਗੁਣ ਗਾਵਹਿ ਰੰਗ। ਅਤੇ ਪਰਮਾਤਮਾ ਦੇ ਪ੍ਰੇਮ ਨਾਲ ਅੱਠੇ ਪਹਿਰ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿੰਦੇ ਹਨ। ਅਨਿਕ ਅਨਾਹਦ ਆਨੰਦ ਚੁਨਕਾਰ। ਉਸ ਪਰਮਾਤਮਾ ਦੇ ਦਰ ਤੇ ਬਿਨਾਂ ਵਜਾਏ ਵੱਜ ਰਹੇ ਸਾਜ਼ਾਂ ਦੀ ਮਿੱਠੀ ਸੁਰ ਦਾ ਆਨੰਦ ਹਮੇਸ਼ਾ ਬਣਿਆ ਰਹਿੰਦਾ ਹੈ। ਜਿਹੜਾ ਕੋਈ ਭਗਤੀ ਕਰਦਾ ਹੈ, ਉਸ ਨੂੰ ਅਨਾਹਦ ਰਾਗ ਸੁਣਦੇ ਹਨ। ਜਿਹੜਾ ਬਹੁਤ ਜ਼ਿਆਦਾ ਪਰਮਾਤਮਾ ਦੇ ਦਿਲੋਂ ਭਗਤੀ ਕਰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਫਿਰ ਉਸ ਨੂੰ ਉਹ ਸ਼ਬਦ ਸੁਣਨ ਲੱਗ ਜਾਂਦੇ ਹਨ ਜਿਹੜੇ ਦੁਨੀਆ ਦੇ ਰਸਾਂ ਕਸਾਂ ਤੋਂ ਉੱਪਰ ਹਨ। ਵਾ ਰਸ ਕਾ ਕਛ ਅੰਤ ਨਾ ਪਾਰ। ਫਿਰ ਜਿਹਨੂੰ ਉਹ ਧੁਨਾਂ ਸੁਣਦੀਆਂ ਹਨ, ਉਸ ਆਨੰਦ ਦਾ ਅੰਤ ਜਾਂ ਪਾਰਲਾ ਬੰਨਾ ਨਹੀਂ ਲੱਭ ਸਕਦਾ। ਉਹ ਆਨੰਦ ਅਮੁੱਕ ਹੈ, ਕਦੇ ਮੁੱਕ ਨਹੀਂ ਸਕਦਾ। ਸਤ ਪੁਰਖ ਸਤ ਅਸਥਾਨ। ਹੇ ਸੰਤ ਜਨੋ, ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਉਸ ਦਾ ਸਥਾਨ ਵੀ ਅਟਲ ਹੈ। ਊਚ ਤੇ ਊਚ ਨਿਰਮਲ ਨਿਰਬਾਨ। ਉਹ ਉੱਚਿਆਂ ਤੋਂ ਉੱਚਾ ਹੈ, ਸੁੱਚਿਆਂ ਤੋਂ ਸੁੱਚਾ ਹੈ, ਪਵਿੱਤਰ ਸਰੂਪ ਹੈ ਅਤੇ ਵਾਸ਼ਨਾ ਰਹਿਤ ਹੈ। ਆਪਣਾ ਕੀਆ ਜਾਣਹਿ ਆਪ। ਹੇ ਪ੍ਰਭੂ ਪਰਮਾਤਮਾ, ਆਪਣੇ ਰਚੇ ਜਗਤ ਨੂੰ ਤੂੰ ਆਪ ਹੀ ਜਾਣਦਾ ਹੈ। ਆਪੇ ਘਟ ਘਟ ਰਹਿਓ ਬਿਆਪ।
ਪਰਮਾਤਮਾ ਤੂੰ ਆਪ ਹੀ ਹਰੇਕ ਸਰੀਰ ਵਿੱਚ ਮੌਜੂਦ ਹੈ। ਕਿਰਪਾ ਨਿਧਾਨ ਨਾਨਕ ਦਇਆਲ। ਹੇ ਦਇਆ ਦੇ ਖਜ਼ਾਨੇ, ਹੇ ਦਇਆ ਦੇ ਸੋਮੇ, ਹੇ ਪਰਮਾਤਮਾ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਨਾਨਕ ਆਖਦਾ ਹੈ, ਜਿਸ ਨੇ ਤੇਰਾ ਨਾਮ ਜਪਿਆ ਹੈ ਉਹ ਸਭ ਪ੍ਰਸੰਨਚਿਤ ਰਹਿੰਦੇ ਹਨ। ਪਰਮਾਤਮਾ, ਤੇਰੇ ਨਾਮ ਦੀ ਮਹਿਮਾ ਅਪਰੰਪਾਰ ਹੈ। ਸਾਰਗ ਛੰਤ ਮਹੱਲਾ ਪੰਜਵਾਂ। ਰਾਗ ਸਾਰੰਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਛੰਤ। ਛੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸਭ ਦੇਖੀਐ ਅਨਭੈ ਕਾ ਦਾਤਾ। ਨਿਰਭੈਤਾ ਦੀ ਅਵਸਥਾ ਦੇਣ ਵਾਲਾ ਪ੍ਰਭੂ ਸਾਰੀ ਸ੍ਰਿਸ਼ਟੀ ਵਿੱਚ ਵਸਦਾ ਦਿਸ ਰਿਹਾ ਹੈ। ਘਟ ਘਟ ਪੂਰਨ ਹੈ ਅਲਪਾਤਾ। ਉਹ ਪ੍ਰਭੂ ਹਰੇਕ ਸਰੀਰ ਵਿੱਚ ਵਿਆਪਕ ਹੈ, ਫਿਰ ਵੀ ਨਿਰਲੇਪ ਰਹਿੰਦਾ ਹੈ। ਘਟ ਘਟ ਪੂਰਨ ਕਰ ਬਿਸਥੀਰਨ, ਜਲ ਤਰੰਗ ਜਿਉ ਰਚਨ ਕੀਆ। ਜਿਵੇਂ ਪਾਣੀ ਦੀਆਂ ਲਹਿਰਾਂ ਵਿੱਚ ਪਾਣੀ ਮੌਜੂਦ ਹੈ, ਪਰਮਾਤਮਾ ਜਗਤ ਰਚਨਾ ਦਾ ਖਿਲਾਰਾ ਰਚ ਕੇ ਆਪ ਹਰੇਕ ਸਰੀਰ ਵਿੱਚ ਵਿਆਪਕ ਹੈ। ਹਬ ਰਸ ਮਾਣੇ ਭੋਗ ਘਟਾਣੇ, ਆਨ ਨਾ ਭੀਆ ਕੋ ਥੀਆ। ਹਰੇਕ ਸਰੀਰ ਵਿੱਚ ਵਿਆਪਕ ਹੋ ਕੇ ਉਹ ਪਰਮਾਤਮਾ ਸਾਰੇ ਰਸ ਮਾਣਦਾ ਹੈ, ਸਾਰੇ ਭੋਗ ਭੋਗਦਾ ਹੈ। ਉਸ ਤੋਂ ਬਿਨਾਂ ਕਿਤੇ ਵੀ ਕੋਈ ਦੂਜਾ ਨਹੀਂ ਹੈ। ਹਰ ਰੰਗੀ ਏਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਸਭ ਰੰਗਾਂ ਦਾ ਰਚਣ ਵਾਲਾ ਉਹ ਮਾਲਕ ਹਰੀ ਇੱਕ ਰਸ ਸਭ ਵਿੱਚ ਵਿਆਪਕ ਹੈ। ਸੰਤ ਜਨਾਂ ਦੀ ਸੰਗਤ ਵਿੱਚ ਟਿਕ ਕੇ ਉਹ ਉਸ ਪਰਮਾਤਮਾ ਨਾਲ ਸਾਂਝ ਪੈ ਸਕਦੀ ਹੈ। ਨਾਨਕ ਦਰਸ ਲੀਨਾ ਜਿਉ ਜਲ ਮੀਨਾ, ਸਭ ਦੇਖੀਐ ਅਨਭੈ ਕਾ ਦਾਤਾ। ਹੇ ਨਾਨਕ, ਮੈਂ ਉਸ ਦੇ ਦਰਸ਼ਨ ਵਿੱਚ ਇਉਂ ਲੀਨ ਰਹਿੰਦਾ ਹਾਂ ਜਿਵੇਂ ਮੱਛੀ ਪਾਣੀ ਵਿੱਚ ਲੀਨ ਰਹਿੰਦੀ ਹੈ। ਨਿਰਭੈਤਾ ਦਾ ਦੇਣ ਵਾਲਾ ਉਹ ਪ੍ਰਭੂ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਦਿਸ ਰਿਹਾ ਹੈ। ਕੌਣ ਉਪਮਾ ਦਿਓ ਕਵਨ ਵਡਾਈ। ਹੇ ਸੰਤ ਜਨੋ, ਮੈਂ ਉਸ ਪਰਮਾਤਮਾ ਦੀ ਬਰਾਬਰੀ ਦਾ ਕੋਈ ਵੀ ਦੱਸ ਨਹੀਂ ਸਕਦਾ। ਉਹ ਕਿੱਡਾ ਵੱਡਾ ਹੈ ਇਹ ਵੀ ਨਹੀਂ ਦੱਸ ਸਕਦਾ। ਪੂਰਨ ਪੂਰ ਰਹਿਓ ਸਰਬ ਠਾਈ। ਉਹ ਸਰਬ ਵਿਆਪਕ ਹੈ, ਉਹ ਸਭਨੀ ਥਾਈਂ ਮੌਜੂਦ ਹੈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਉਹ ਪ੍ਰਭੂ ਸਰਵ ਵਿਆਪਕ ਹੈ, ਸਭ ਦੇ ਮਨਾਂ ਨੂੰ ਖਿੱਚ ਪਾਉਣ ਵਾਲਾ ਹੈ, ਸਭ ਸਰੀਰਾਂ ਨੂੰ ਆਪਣੀ ਜੋਤ ਨਾਲ ਸੋਹਣਾ ਬਣਾਉਣ ਵਾਲਾ ਹੈ। ਜਦੋਂ ਆਪਣੀ ਜੋਤ ਖਿੱਚ ਲੈਂਦਾ ਹੈ ਤਦੋਂ ਕੁਝ ਵੀ ਨਹੀਂ ਰਹਿ ਜਾਂਦਾ। ਕਿਉ ਨਾ ਅਰਾਧੋ ਮਿਲ ਕਰ ਸਾਧੋ, ਘਰੀ ਮੁਖਤਕ ਬੇਲਾ ਆਈ। ਹੇ ਸੰਤੋ ਜਨੋ, ਘੜੀ ਅੱਧੀ ਘੜੀ ਨੂੰ ਹਰੇਕ ਜੀਵ ਵਾਸਤੇ ਇੱਥੋਂ ਕੂਚ ਕਰਨ ਦਾ ਵੇਲਾ ਆ ਹੀ ਜਾਂਦਾ ਹੈ। ਫਿਰ ਕਿਉਂ ਨਾ ਮਿਲ ਕੇ ਉਸ ਦੇ ਨਾਮ ਦਾ ਆਰਾਧਨ ਕਰੋ, ਪਰਮਾਤਮਾ ਨੂੰ ਜਪੋ ਜਿਸ ਨੇ ਇਹ ਜੀਵਨ ਬਖਸ਼ਿਆ ਹੈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨ ਕਛ ਹੂ ਜਾਈ। ਹੇ ਸੰਤ ਜਨੋ, ਧਨ ਪਦਾਰਥ ਇਹ ਸਭ ਕੁਝ ਜੋ ਦਿਸ ਰਿਹਾ ਹੈ, ਕੋਈ ਵੀ ਚੀਜ਼ ਕਿਸੇ ਦੇ ਨਾਲ ਨਹੀਂ ਜਾਂਦੀ। ਗੁਰੂ ਪਿਆਰੇ, ਜਦੋਂ ਕੋਈ ਬਹੁਤ ਧਨਵਾਨ ਦੁਨੀਆ ਤੋਂ ਜਾਂਦਾ ਹੈ ਨਾ, ਕਿੱਲਿਆਂ ਦਾ ਮਾਲਕ, ਕੋਠੀਆਂ ਦਾ ਮਾਲਕ, ਜਗੀਰਾਂ ਦਾ ਮਾਲਕ, ਕਾਰਾਂ ਦਾ ਮਾਲਕ, ਤੇ ਉਹਦੇ ਨਾਲ ਕਬਰਾਂ ਤੱਕ ਜ਼ਰੂਰ ਜਾਇਆ ਕਰੋ ਤੇ ਵੇਖਿਆ ਕਰੋ ਕਿ ਉਹ ਕੁਛ ਨਾਲ ਲੈ ਗਿਆ ਕਿ ਨਹੀਂ ਲੈ ਗਿਆ। ਸਭ ਕੁਛ ਇੱਥੇ ਹੀ ਰਹਿ ਜਾਂਦਾ ਹੈ, ਕੁਛ ਵੀ ਨਹੀਂ ਨਾਲ ਲੈ ਕੇ ਜਾਂਦਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਜਿਹੜਾ ਬੰਦਾ ਸਾਰੀ ਉਮਰ ਪਰਮਾਤਮਾ ਦੇ ਨਾਮ ਵਿੱਚ ਗੁਜ਼ਾਰਦਾ ਹੈ, ਉਸ ਨੂੰ ਜਾਣ ਤੋਂ ਬਾਅਦ ਵੀ ਲੋਕ ਚੰਗਾ ਸਮਝਦੇ ਹਨ। ਤੇ ਜਿਹੜਾ ਸਾਰੀ ਉਮਰ ਪਾਪ ਹੀ ਕਰਦਾ ਰਹਿੰਦਾ ਹੈ ਤੇ ਉਸ ਨੂੰ ਜਾਣ ਤੋਂ ਬਾਅਦ ਵੀ ਲਾਹਨਤਾਂ ਹੀ ਪੈਂਦੀਆਂ ਹਨ। ਫਿਰ ਦੋ ਦੋਹੀਂ ਜਹਾਨੀ ਉਹਨੂੰ ਲਾਹਨਤਾਂ ਹੀ ਹੁੰਦੀਆਂ ਹਨ। ਗੁਰੂ ਜੀ ਫਰਮਾਨ ਕਰਦੇ ਹਨ ਕਿ ਹੇ ਸੰਤ ਜਨੋ, ਧਨ ਪਦਾਰਥ ਇਹ ਸਭ ਕੁਝ ਜੋ ਦਿਸ ਰਿਹਾ ਹੈ, ਕੋਈ ਵੀ ਚੀਜ਼ ਕਿਸੇ ਦੇ ਨਾਲ ਨਹੀਂ ਜਾਂਦੀ। ਕਹੋ ਨਾਨਕ ਹਰ ਹਰਿ ਆਰਾਧੋ, ਕਵਨ ਉਪਮਾ ਦੇਉ ਕਵਨ ਬਡਾਈ। ਨਾਨਕ ਆਖਦਾ ਹੈ ਕਿ ਮੈਂ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਹਾਂ ਤੇ ਤੁਸੀਂ ਵੀ ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰੋ। ਮੈਂ ਉਸ ਦੀ ਬਰਾਬਰੀ ਦਾ ਕੋਈ ਵੀ ਨਹੀਂ ਦੱਸ ਸਕਦਾ, ਉਹ ਕਿੱਡਾ ਵੱਡਾ ਹੈ ਇਹ ਵੀ ਨਹੀਂ ਦੱਸ ਸਕਦਾ, ਕਿਉਂਕਿ ਉਹ ਬਹੁਤ ਬੇਅੰਤ ਹੈ, ਸਭ ਤਾਕਤਾਂ ਦਾ ਮਾਲਕ ਹੈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨ ਕਬ ਕਛਹੂੰ ਜਾਈ। ਕਉ ਨਾਨਕ ਹਰ ਹਰਿ ਆਰਾਧੋ, ਕਵਨ ਉਪਮਾ ਦੇਉ ਕਵਨ ਬਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛੱਤੀ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸੈਂਤੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।